ਖਦਾ ਦੇਸ਼ ਜਿਹੜਾ ਧਾਰਮਿਕ ਭਾਵਨਾਵਾਂ ਦਾ ਧਾਰਮਿਕ ਆਸਥਾਵਾਂ ਦਾ ਦੇਸ਼ ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ ਉਹਦੇ ਵੱਖ-ਵੱਖ ਫੁੱਲ ਨੇ ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ ਆਪਣੀ ਆਪਣੀ ਸੁਗੰਧ ਹੈ ਸਵਾਜ ਮਾਂ ਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਮਰੇ ਮਾਤਾ ਜੀ ਤੱਕ ਸਰ ਜਵਾਲਾਮੁਖੀ ਪਗਲਾ ਮੁਖੀ ਚਿੰਤਪੁਰ ਨਹੀਂ ਨਾਂਦੇੜ ਸਾਹਿਬ Patna ਸਾਹਿਬ ਤੇ ਮੈਨੂੰ ਮੌਕਾ ਮਿਲਦਾ ਹੈ ਤੁਸੀਂ ਜਾਣਦੇ ਰਹੇ ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ ਬੜਾ ਆਨੰਦ ਵਾਲੀ ਜਗ੍ਹਾ ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ ਹੀ ਪ੍ਰਾਰਥਨਾ ਕੀਤੀ ਹੈ ਆਰਤੀ ਕੀਤੀ ਹੈ ਕਿ ਦੇਸ਼ ਸੁਖ ਸ਼ਾਂਤੀ ਚ ਰਹੇ ਸਾਡਾ ਸਮਾਜਿਕ ਪੈਚਾਰਾ ਸਾਡੀਆਂ ਸਾਂਝਾਂ ਬਣੀਆ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼ ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ ਸਾਰੇ ਤਰੱਕੀ ਕਰਨਗੇ ਤਾਂ ਅਸੀਂ ਦੁਸ਼ਮ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਰੋਕ ਨਹੀਂ ਸਕਦਾ ਸੋ ਪਿਛਲੇ ਦਿਨੀ ਮੈਂ ਅਜोध्या ਰਾਮ ਲੱਲਾ ਜੀ ਨੇ ਦਰਸ਼ਨ ਕਰਨ ਗਿਆ ਇਸ ਪ੍ਰਵਾਸ ਵਿੱਚ ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅਸੀਂ ਖੁਸ਼ਕਿਸਮਤ ਆ ਕਿ ਸਾਡੇ ਕੋਲੇ ਦੇਵੀ-ਦੇਵਤਿਆਂ ਦਾ ਸ਼ਹੀਦਾਂ ਦਾ ਗੁਰੂਆਂ ਦਾ ਪੀਰਾਂ ਦਾ ਫਕੀਰਾਂ ਦਾ ਸਾਡੇ ਤੇ ਅਸ਼ੀਰਵਾਦ ਹੈ ਉਹ ਜੋ ਅਸ਼ੀਰਵਾਦ ਲੈ ਕੇ ਮੈਂ ਆਨੰਦਿਤ